ਉਹਨਾਂ ਨੇ ਵੀ ਇੱਥੋਂ ਤੱਕ ਕਿਹਾ ਕਿ ਕੌਮ ਚਾਹੁੰਦੀ ਹੈ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਵੇ, ਨਿਡਰ ਹੋ ਕੇ ਜਿਹੜੇ ਫੈਸਲੇ ਹੋਣ। ਜਦੋਂ ਅਸੀਂ ਫੈਸਲੇ ਇਸ ਤਰ੍ਹਾਂ ਦੇ ਦੇ ਦਿੱਤੇ ਆ ਤੇ ਉਹਦੀ ਜਿਹੜੀ ਸਜ਼ਾ ਅਸੀਂ ਭੁਗਤ ਰਹੇ ਹੈਗੇ ਹਾਂ।
ਔਰ ਜਿਹੜੀਆਂ ਵੱਡੀਆਂ ਸਿੱਖ ਪੰਥਕ ਜਥੇਬੰਦੀਆਂ ਉਹ ਡਟ ਕੇ ਗਿਆਨੀ ਜੀ ਦੀ ਹਮਾਇਤ ਵਿੱਚ ਆਉਣ। ਸੋ ਜਿਹੜੀ ਇਹ ਅਕਾਲੀ ਦਲ ਦੀ ਆਪਾਂ ਜੇ ਬਹੁਤ ਸਖਤ ਸ਼ਬਦ ਵਰਤੀਏ ਤਾਂ ਵੀ ਜਿਹੜੀ ਬੁਰਛਾਗਰਦੀ ਅਕਾਲੀ ਦਲ ਦੀ, ਉਹਨੂੰ ਖਤਮ ਕਰਨ ਲਈ ਸਾਨੂੰ ਸਿੰਘ ਸਾਹਿਬ ਦੀ ਹਮਾਇਤ ਵਿੱਚ ਆਉਣਾ ਚਾਹੀਦਾ।
ਹੂੰ
ਸਾਡੀਆਂ ਸੂਚਨਾਵਾਂ ਅਨੁਸਾਰ ਸੁਖਬੀਰ ਸਿੰਘ ਬਾਦਲ ਨੇ ਗੁਰਿੰਦਰ ਸਿੰਘ ਢਿੱਲੋਂ ਦੀ ਇਹ ਡਿਊਟੀ ਲਾਈ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਮਨਾ ਵੀ ਅਕਾਲੀ ਦਲ ਦੇ ਪੁਨਰਗਠਨ ਲਈ 7 ਮੈਂਬਰੀ ਕਮੇਟੀ ਨੂੰ ਤੋੜ ਦਿੱਤਾ ਜਾਵੇ, ਵੀ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਆਪ ਇੱਕ ਕਮੇਟੀ ਚੁਣਨਗੇ ਜਿਹੜੀ ਭਰਤੀ ਕਰਾਏਗੀ।
ਹੂੰ ਜੀ ਜੀ
ਸੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਸੁਖਬੀਰ ਸਿੰਘ ਬਾਦਲ ਦਾ ਇਹ ਸੁਨੇਹਾ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਕੋਲ ਆਏ ਸੀ ਵੀ ਤੁਸੀਂ ਪੰਜ ਸਿੰਘ ਸਾਹਿਬਾਨ ਦੀ ਦੁਬਾਰੇ ਮੀਟਿੰਗ ਕਰੋ, ਉਹਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਔਰ ਜਿਹੜੀ 7 ਮੈਂਬਰੀ ਕਮੇਟੀ ਅਕਾਲੀ ਦਲ ਦੇ ਪੁਨਰਗਠਨ ਲਈ ਆ ਵੀ ਉਹਨੂੰ ਵਾਪਸ ਲੈ ਲਓ, ਹਨਾ, ਵੀ ਤੁਹਾਨੂੰ ਅਸੀਂ ਦੁਬਾਰੇ ਰੀਇੰਸਟਾਲ ਕਰ ਦਾਂਗੇ ਦਮਦਮਾ ਸਾਹਿਬ ਦੇ ਜਥੇਦਾਰ ਦੇ ਤੌਰ ਤੇ।
ਹੂੰ ਹੂੰ ਹੂੰ
ਸੋ ਪਰ ਗਿਆਨੀ ਹਰਪ੍ਰੀਤ ਸਿੰਘ ਬਿਲਕੁਲ ਵੀ ਡਟੇ ਡਟੇ ਰਹੇ, ਉਹਨਾਂ ਨੇ ਗੁਰਿੰਦਰ ਸਿੰਘ ਢਿੱਲੋਂ ਦੀ ਗੱਲ ਨਹੀਂ ਮੰਨੀ।
ਹੂੰ
ਇਸ ਤੋਂ ਖਿੱਝ ਕੇ ਹੀ ਜਿਹੜਾ ਹੈਗਾ ਗਿਆਨੀ ਹਰਪ੍ਰੀਤ ਸਿੰਘ ਦੀ ਇਹਨਾਂ ਮੀਟਿੰਗਾਂ ਕਰਕੇ ਹੀ ਅਕਾਲੀ ਦਲ ਦਾ ਆਹ ਬੁਰਾ ਹਾਲ ਹੋਇਆ।
ਤੇ ਹੂੰ
ਜੇ ਸੁਖਬੀਰ ਸਿੰਘ ਬਾਦਲ ਨੂੰ ਹਲੇ ਵੀ ਅਕਲ ਨਹੀਂ ਆਈ ਵੀ ਮੈਂ ਇਹਨਾਂ ਲੋਕਾਂ ਨਾਲ ਮੀਟਿੰਗ ਨਹੀਂ ਕਰਨੀ, ਮੈਂ ਆਪਣੇ ਧਰਮ ਕਰਮ ਜਾਂ ਆਪਣੇ ਧਰਮ ਦੇ ਘੇਰੇ ਵਿੱਚ ਆਉਂਦੇ ਸੰਤਾਂ ਨਾਲ ਹੀ ਮੀਟਿੰਗ ਕਰਨੀ ਹੈਗੀ ਆ, ਤਾਂ ਅਕਾਲੀ ਦਲ ਦਾ ਇਹ ਹਾਲ ਨਾ ਹੁੰਦਾ।
ਹੂੰ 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 ਦੇਖਿਆ ਕਿ ਜਥੇਦਾਰ ਹਰਪ੍ਰੀਤ ਸਿੰਘ ਹੁਣੀ ਉਹ ਵੀ ਕਾਫੀ ਭਾਵੁਕ ਹੋਏ ਨੇ, ਪੰਥ ਨੂੰ ਉਹਨਾਂ ਨੇ ਹਲੂਣਾ ਵੀ ਜਿਹੜਾ ਮਾਰਿਆ ਹੈਗਾ ਏ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਉਹਨਾਂ ਨੇ ਵੀ ਇੱਥੋਂ ਤੱਕ ਕਿਹਾ ਕਿ ਕੌਮ ਚਾਹੁੰਦੀ ਹੈ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਵੇ, ਨਿਡਰ ਹੋ ਕੇ ਜਿਹੜੇ ਫੈਸਲੇ ਹੋਣ। ਜਦੋਂ ਅਸੀਂ ਫੈਸਲੇ ਇਸ ਤਰ੍ਹਾਂ ਦੇ ਦੇ ਦਿੱਤੇ ਆ ਤੇ ਉਹਦੀ ਜਿਹੜੀ ਸਜ਼ਾ ਅਸੀਂ ਭੁਗਤ ਰਹੇ ਹੈਗੇ ਹਾਂ।
ਹਾਂਜੀ, ਸੋ ਗਿਆਨੀ ਜੀ ਦਾ ਇੱਕ ਭਾਵੁਕ ਜਿਹੜਾ ਵੀਡੀਓ ਆਇਆ ਹੈਗਾ, ਸੋ ਉਹਨਾਂ ਨੇ ਬਿਲਕੁਲ ਸਹੀ ਵਕਤ ਤੇ ਆਇਆ ਔਰ ਅਸੀਂ ਸ਼ਲਾਘਾ ਕਰਦੇ ਹਾਂ ਵੀ ਗਿਆਨੀ ਜੀ ਨੇ ਫਾਈਟ ਬੈਕ ਕਰਿਆ ਹੈਗਾ ਨਾ। ਸੋ ਇਹਨਾਂ ਜਿਹੜੇ ਕਰਪਟ, ਭ੍ਰਿਸ਼ਟ ਤੇ ਜਿਹੜੇ ਹੌਰੀਬਲ ਲੀਡਰਸ਼ਿਪ ਆ, ਉਹਨਾਂ ਨੂੰ ਸਾਨੂੰ ਲੱਗਦਾ ਵੀ ਉਹਨਾਂ ਦਾ ਟਾਕਰਾ ਕਰਨ ਲਈ ਆ, ਉਹਨਾਂ ਨੂੰ ਥਾਂ ਸਿਰ ਲਿਆਉਣ ਲਈ, ਸੋ ਇਸ ਤਰ੍ਹਾਂ ਸਾਨੂੰ ਕਾਊਂਟਰ ਅਟੈਕ ਆ ਜਿਹੜੇ ਕਰਨੇ ਪੈਣਗੇ। ਸੋ ਗਿਆਨੀ ਜੀ ਨੇ ਕਾਊਂਟਰ ਅਟੈਕ ਆ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਰਿਆ ਹੈਗਾ, ਬਹੁਤ ਵਧੀਆ, ਬੜੇ ਨੱਪੇ ਤੁਵਲੇ ਸ਼ਬਦਾਂ ਵਿੱਚ, ਬੜੀਆਂ ਪੰਥਕ ਰਵਾਇਤਾਂ ਅਨੁਸਾਰ ਔਰ ਇੱਕ ਸਿੰਘ ਸਾਹਿਬਾਨ ਦੀ ਜਿਹੜੀ ਬੋਲੀ ਹੋਣੀ ਚਾਹੀਦੀ ਆ ਉਸ ਸਿਧਾਂਤਕ ਬੋਲੀ ਦੇ ਵਿੱਚ ਹੀ ਆ ਜਿਹੜਾ ਸਿੰਘ ਸਾਹਿਬ ਨੇ ਜਿਹੜਾ ਅਟੈਕ ਕਰਿਆ ਹੈਗਾ। ਸੋ ਉਹਨਾਂ ਨੇ ਆਖਿਆ, ਸਿੱਖ ਪੰਥ ਨੂੰ ਆਖਿਆ ਹੈ ਵੀ ਤੁਸੀਂ ਉਮੀਦ ਕਰਦੇ ਹੋ ਵੀ ਜਿਹੜੇ ਸਾਡੇ ਜਥੇਦਾਰ ਆ ਉਹ ਅਕਾਲੀ ਫੂਲਾ ਸਿੰਘ ਵਰਗੇ ਹੋਣ। ਹੁਣ ਜਦੋਂ ਅਕਾਲੀ ਫੂਲਾ ਸਿੰਘ ਦੇ ਪੈੜਾਂ ਤੇ ਚੱਲਦੇ ਆ ਵੀ ਅਸੀਂ ਜਿਹੜੇ ਸਖਤ ਫੈਸਲੇ ਲਏ ਆ, ਤਾਂ ਹੁਣ ਸਿੱਖ ਕੌਮ ਨੂੰ ਚਾਹੀਦਾ ਵੀ ਜਥੇਦਾਰ ਸਾਹਿਬਾਨ ਦੇ ਪਿੱਠ ਤੇ ਆਉਣ। ਸੋ ਅਸੀਂ ਵੀ ਵਾਰ-ਵਾਰ ਇਸ ਚੈਨਲ ਤੋਂ ਸਿੱਖ ਕੌਮ ਨੂੰ ਅਪੀਲ ਕਰਦੇ ਰਹੇ ਹਾਂ ਵੀ ਸਮੁੱਚੇ ਗੁਰਦੁਆਰਾ ਪ੍ਰਬੰਧਾਂ ਨੂੰ ਜਾਂ ਸਮੁੱਚੀਆਂ ਜਥੇਬੰਦੀਆਂ ਨੂੰ ਵੀ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਹਮਾਇਤ ਵਿੱਚ ਆਉਣ, ਡਟ ਕੇ ਮਤੇ ਪਾਏ ਜਾਣ।
ਸਾਰੇ ਵੱਡੇ ਗੁਰਧਾਮ ਔਰ ਜਿਹੜੀਆਂ ਵੱਡੀਆਂ ਸਿੱਖ ਪੰਥਕ ਜਥੇਬੰਦੀਆਂ ਉਹ ਡਟ ਕੇ ਗਿਆਨੀ ਜੀ ਦੀ ਹਮਾਇਤ ਵਿੱਚ ਆਉਣ। ਸੋ ਜਿਹੜੀ ਇਹ ਅਕਾਲੀ ਦਲ ਦੀ ਆਪਾਂ ਜੇ ਬਹੁਤ ਸਖਤ ਸ਼ਬਦ ਵਰਤੀਏ ਤਾਂ ਵੀ ਜਿਹੜੀ ਬੁਰਛਾਗਰਦੀ ਅਕਾਲੀ ਦਲ ਦੀ, ਉਹਨੂੰ ਖਤਮ ਕਰਨ ਲਈ ਸਾਨੂੰ ਸਿੰਘ ਸਾਹਿਬ ਦੀ ਹਮਾਇਤ ਵਿੱਚ ਆਉਣਾ ਚਾਹੀਦਾ।
ਹੂੰ
ਸਿੰਘ ਸਾਹਿਬ ਨੇ, ਪੰਜ ਸਿੰਘ ਸਾਹਿਬ ਨੇ ਹੀ ਪੰਥਕ ਰਵਾਇਤਾਂ ਨੂੰ ਕਾਇਮ ਰੱਖਦਿਆਂ 2 ਦਸੰਬਰ ਨੂੰ ਪੰਥ ਦੇ ਜਾਂ ਜਿਹੜੀਆਂ ਰਵਾਇਤਾਂ ਔਰ ਰੀਝਾਂ ਨੇ ਉਹਦਾ ਝੰਡਾ ਬੁਲੰਦ ਕਰਿਆ।
ਹੂੰ
ਆਓ ਸਮੁੱਚੀ ਸਿੱਖ ਕੌਮ ਆ ਜਿਹੜੀ ਸਿੰਘ ਸਾਹਿਬ ਦੀ ਪਿੱਠ ਤੇ ਖੜੀਏ, ਤਾਂ ਕਿ ਸਿੰਘ ਸਾਹਿਬ ਨੂੰ ਇਹ ਉਮੀਦ ਹੋਵੇ ਵੀ ਖਾਲਸਾ ਪੰਥ ਸਾਡੇ ਨਾਲ ਖੜਿਆ ਤੇ ਅਸੀਂ ਆਜ਼ਾਦਾਨਾ ਫੈਸਲੇ ਲੈ ਸਕਦੇ ਹਾਂ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜਾ ਸਿੰਘ ਸਾਹਿਬ ਹਰਪ੍ਰੀਤ ਸਿੰਘ ਹੁਣਾਂ ਦੀ ਜਾਂਚ ਵਾਲਾ ਸੰਬੰਧ ਹੈਗਾ ਜਾਂ ਜਿਹੜੀ ਮਿਆਦ ਵਧਾਈ ਗਈ ਹੈ, ਕਿਤੇ ਨਾ ਕਿਤੇ ਇਹਦਾ ਲਿੰਕ ਰਾਧਾ ਸੁਆਮੀ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ ਜਦੋਂ ਮਿਲਣੀ ਹੁੰਦੀ ਹੈ ਜਾਂ ਉਹ ਜਦੋਂ ਜਥੇਦਾਰ ਹੁਣਾਂ ਦੇ ਗ੍ਰਹਿ ਵਿਖੇ ਜਾਂਦੇ ਨੇ, ਸਰਦਾਰ ਅਵਤਾਰ ਸਿੰਘ ਜੀ, ਉਹਦੇ ਨਾਲ ਵੀ ਲਿੰਕ ਜੁੜਦਾ ਹੈਗਾ, ਫਿਰ ਕਿਵੇਂ ਦੇਖਦੇ ਹੋ ਤੁਸੀਂ ਇਸ ਐਂਗਲ ਨੂੰ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਸਹੀ ਸਵਾਲ ਕਰਿਆ ਹੈਗਾ। ਸੋ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਜਾਂਚ, ਸੋ ਕਾਲਡ ਜਾਂਚ ਸ਼੍ਰੋਮਣੀ ਕਮੇਟੀ ਕਰ ਰਹੀ ਹੈ, ਜਿਹੜੀ ਉਹ ਕਰ ਨਹੀਂ ਸਕਦੀ, ਉਹ ਨਹੀਂ ਕਰ ਸਕਦੀ। ਸ਼੍ਰੋਮਣੀ ਕਮੇਟੀ ਦੇ ਕਾਇਦੇ ਅਨੁਸਾਰ ਸਿੰਘ ਸਾਹਿਬਾਨ ਦੇ ਖਿਲਾਫ ਜੇ ਕੋਈ ਜਾਂਚ ਹੈ ਤਾਂ ਸਿੰਘ ਸਾਹਿਬਾਨ, ਬਾਕੀ ਦੇ ਪੰਜ ਸਿੰਘ ਸਾਹਿਬਾਨ ਆ ਜਿਹੜੇ ਉਹ ਕਰ ਸਕਦੇ ਹੈਗੇ ਆ। ਸ਼੍ਰੋਮਣੀ ਕਮੇਟੀ ਕੋਲ ਕੋਈ ਅਖਤਿਆਰ ਹੀ ਹੈ ਨਹੀਂ ਸਿੰਘ ਸਾਹਿਬ ਦੇ ਖਿਲਾਫ ਲੱਗੇ ਦੋਸ਼ਾਂ ਦਾ। ਸੋ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਆ, ਜਿਹੜੀ ਤੁਸੀਂ ਕਿਹਾ ਹੁਣ 4 ਮੈਂਬਰੀ ਹੋ ਗਈ ਆ, ਉਹਦੀ ਮਿਆਦ 1 ਮਹੀਨਾ ਵਧਾਈ ਗਈ ਆ। ਮਹੀਨਾ ਇਸ ਲਈ ਵਧਾਈ ਗਈ ਹੈਗੀ ਆ। ਸੋ ਆਪਾਂ ਪਿਛਲੇ ਪ੍ਰੋਗਰਾਮ ਵਿੱਚ ਦੱਸਿਆ ਸੀਗਾ ਵੀ ਰਾਧਾ ਸੁਆਮੀ ਡੇਰੇ ਦਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਇੱਕ ਹਫ਼ਤਾ ਪਹਿਲਾਂ ਸੁਖਬੀਰ ਸਿੰਘ ਬਾਦਲ ਤੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਮਿਲਦਾ, ਇੱਕ ਹਫ਼ਤੇ ਤੋਂ ਬਾਅਦ ਉਹ ਜਿੱਦਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਦੇ ਹੈਗੇ ਆ। ਸੋ ਉਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਸਾਡੀਆਂ ਸੂਚਨਾਵਾਂ ਅਨੁਸਾਰ ਸੁਖਬੀਰ ਸਿੰਘ ਬਾਦਲ ਨੇ ਗੁਰਿੰਦਰ ਸਿੰਘ ਢਿੱਲੋਂ ਦੀ ਇਹ ਡਿਊਟੀ ਲਾਈ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਮਨਾ ਵੀ ਅਕਾਲੀ ਦਲ ਦੇ ਪੁਨਰਗਠਨ ਲਈ 7 ਮੈਂਬਰੀ ਕਮੇਟੀ ਨੂੰ ਤੋੜ ਦਿੱਤਾ ਜਾਵੇ, ਵੀ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਆਪ ਇੱਕ ਕਮੇਟੀ ਚੁਣਨਗੇ ਜਿਹੜੀ ਭਰਤੀ ਕਰਾਏਗੀ।
ਹੂੰ ਜੀ ਜੀ
ਸੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਸੁਖਬੀਰ ਸਿੰਘ ਬਾਦਲ ਦਾ ਇਹ ਸੁਨੇਹਾ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਕੋਲ ਆਏ ਸੀ ਵੀ ਤੁਸੀਂ ਪੰਜ ਸਿੰਘ ਸਾਹਿਬਾਨ ਦੀ ਦੁਬਾਰੇ ਮੀਟਿੰਗ ਕਰੋ, ਉਹਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਔਰ ਜਿਹੜੀ 7 ਮੈਂਬਰੀ ਕਮੇਟੀ ਅਕਾਲੀ ਦਲ ਦੇ ਪੁਨਰਗਠਨ ਲਈ ਆ ਵੀ ਉਹਨੂੰ ਵਾਪਸ ਲੈ ਲਓ, ਹਨਾ, ਵੀ ਤੁਹਾਨੂੰ ਅਸੀਂ ਦੁਬਾਰੇ ਰੀਇੰਸਟਾਲ ਕਰ ਦਾਂਗੇ ਦਮਦਮਾ ਸਾਹਿਬ ਦੇ ਜਥੇਦਾਰ ਦੇ ਤੌਰ ਤੇ।
ਹੂੰ ਹੂੰ ਹੂੰ
ਸੋ ਪਰ ਗਿਆਨੀ ਹਰਪ੍ਰੀਤ ਸਿੰਘ ਬਿਲਕੁਲ ਵੀ ਡਟੇ ਡਟੇ ਰਹੇ, ਉਹਨਾਂ ਨੇ ਗੁਰਿੰਦਰ ਸਿੰਘ ਢਿੱਲੋਂ ਦੀ ਗੱਲ ਨਹੀਂ ਮੰਨੀ।
ਹੂੰ
ਇਸ ਤੋਂ ਖਿੱਝ ਕੇ ਹੀ ਜਿਹੜਾ ਹੈਗਾ ਗਿਆਨੀ ਹਰਪ੍ਰੀਤ ਸਿੰਘ ਦੀ।
ਤੇ ਫਿਰ ਆਪਾਂ ਦੂਜੇ ਬੰਨੇ ਦੇਖੀਏ ਕਿ ਕੀ ਖਾਲਸਾ ਪੰਥ ਨੂੰ ਜਿਹੜੇ ਆਪਣੇ ਅੰਦਰਲੇ ਮਸਲੇ ਹੈਗੇ ਨੇ ਉਹ ਸੋਲਵ ਕਰਨ ਦੇ ਲਈ ਕੀ ਇਦਾਂ ਦੇ ਦੇਹਧਾਰੀ ਗੁਰੂਡਮ ਜਿਹੜੇ ਹੈਗੇ ਨੇ ਲੋਕ, ਕੀ ਇਹ ਆ ਕੇ ਹੁਣ ਖਾਲਸਾ ਪੰਥ ਦੇ ਅੰਦਰਲੇ ਮਸਲੇ ਸੌਰਟ ਆਊਟ ਕਰਨਗੇ? ਦੂਜਾ ਨਾਲ ਹੀ ਇਹ ਕਿ ਕੀ ਜੇ ਨਹੀਂ ਤੇ ਫਿਰ ਇਹਨਾਂ ਲੋਕਾਂ ਦੀ ਐਂਟਰੀ ਕਿਸ ਨੇ ਕਰਵਾਈ ਆ? ਔਰ 2 ਤਰੀਕ ਨੂੰ ਜਿਸ ਤਰੀਕੇ ਦੇ ਨਾਲ ਜਿਹੜੀਆਂ ਗਲਤੀਆਂ ਮੰਨੀਆਂ ਨੇ, ਕੀ ਦੁਬਾਰਾ ਉਹਨਾਂ ਲੀਹਾਂ ਤੇ ਨਹੀਂ ਕੀਤਾ ਜਾ ਰਿਹਾ ਸਾਰੀ ਜਿਹੜੀ ਕਾਰਵਾਈ, ਜਾਂ ਜਿਸ ਤਰੀਕੇ ਦੇ ਨਾਲ ਪਾਵਰ ਦਾ ਮਿਸਯੂਜ਼ ਹੋ ਰਿਹਾ, ਫਿਰ ਸਾਰਾ ਕੁਝ ਤੇ ਉਹੀ ਹੋ ਰਿਹਾ।
ਹਾਂਜੀ ਹਾਂਜੀ, ਬਿਲਕੁਲ, ਇਹ ਬਹੁਤ ਵੱਡਾ ਸਾਡੇ ਲਈ, ਪੂਰੇ ਸਿੱਖ ਪੰਥ ਲਈ ਸੋਚਣ ਵਾਲਾ ਸਵਾਲ ਆ।
ਵੀ ਜਿਹੜੇ ਡੇਰੇਦਾਰ ਸਿੱਖੀ ਤੋਂ ਆਪਾਂ ਕਹਿ ਸਕਦੇ ਵੀ ਗੁਰੂ ਡੰਮ ਆ ਹਨਾ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਨਿਖੇੜਿਆ ਗਿਆ, ਉਹਨਾਂ ਦੀ ਵਿਰੋਧਤਾ ਕੀਤੀ ਜਾਂਦੀ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਗੱਦੀਆਂ ਲਾ ਕੇ ਬੈਠੇ ਆ ਔਰ ਸਿੱਖੀ ਨੂੰ ਖੋਰਾ ਲਾ ਰਹੇ ਆ, ਸਿੱਖ ਪੰਥ ਦੇ ਵਿਰੋਧੀ, ਸਿਧਾਂਤਕ ਵਿਰੋਧੀ ਆ, ਸਮਾਜਿਕ ਵਿਰੋਧੀ ਆ, ਧਾਰਮਿਕ ਵਿਰੋਧੀ ਆ ਤੇ ਸਿਆਸੀ ਵਿਰੋਧੀ ਆ।
ਹੂੰ
ਉਹ ਲੋਕ ਜੇ ਸਿੱਖ ਪੰਥ ਦੇ ਫੈਸਲੇ ਕਰਾਉਣ ਲਈ ਦਖਲਅੰਦਾਜ਼ੀ ਕਰ ਰਹੇ ਆ, ਤਾਂ ਇਹ ਸਿੱਖਾਂ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ ਵੀ ਕੀ ਅਸੀਂ ਇਹਨਾਂ 2 ਟਕੇ ਦੇ ਡੇਰੇਦਾਰਾਂ ਦੇ ਮੁਥਾਜ ਹੋ ਗਏ ਆ।
ਹੂੰ ਹੂੰ
ਸਿੰਘ ਸਾਹਿਬ ਦੀ ਰੁਤਬੇ ਦੇ ਬਰਾਬਰ ਗੁਰਿੰਦਰ ਸਿੰਘ ਢਿੱਲੋਂ ਦਾ ਰੁਤਬਾ ਹੋ ਗਿਆ, ਠੀਕ ਹੈ ਨਾ, ਜਿਹੜਾ ਇੱਕ ਛੋਟੇ ਜਿਹੇ ਡੇਰੇ ਦਾ ਮੁਖੀ ਆ।
ਹੂੰ ਹੂੰ ਜੀ
ਸਾਡੇ ਸਿੰਘ ਸਾਹਿਬਾਨ ਦਾ ਰੁਤਬਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਵੱਲੋਂ ਨਿਯਮਤ ਕੀਤਾ ਗਿਆ, ਲਗਭਗ ਉਹ ਗੁਰੂ ਸਾਹਿਬ ਦੀ ਪਦਵੀ ਤੋਂ ਸੈਕੰਡ ਤੇ ਆਉਂਦੇ ਹੈਗੇ ਆ।
ਜੀ ਜੀ।
ਗੁਰੂ ਸਭ ਤੋਂ ਅਪਰੰਪਾਰ ਹੈਗਾ।
ਹੂੰ ਹੂੰ
ਸੋ ਸਿੰਘ ਸਾਹਿਬ ਦਾ ਜਿਹੜਾ ਰੁਤਬਾ ਗੁਰੂ ਸਾਹਿਬ ਤੋਂ ਹੇਠਲੇ ਡੰਡੇ ਤੇ ਆਉਂਦਾ ਹੈਗਾ, ਨੀਅਰਲੀ ਉਹ ਜਿੱਦਾਂ ਗੁਰੂ ਸਾਹਿਬ ਵਾਲੀ ਉਸ ਔਰੇ ਵਿੱਚ, ਉਸ ਵਿਧਾਨ ਵਿੱਚ ਜਾਂ ਉਸ ਭਾਵਨਾ ਵਿੱਚ ਆ ਕੇ ਕਾਰਜ ਕਰਦੇ ਆ।
ਹੂੰ ਹੂੰ ਜੀ।
ਸੋ ਉਹਨਾਂ ਸਿੰਘ ਸਾਹਿਬਾਨਾਂ ਨੂੰ ਡਰਾਉਣ, ਧਮਕਾਉਣ ਲਈ ਜਾਂ ਪਰਸੂਏਟ ਕਰਨ ਲਈ ਜੇ ਡੇਰੇਦਾਰ, ਜਿਹੜੇ ਸਿੱਖ ਵਿਰੋਧੀ ਡੇਰੇਦਾਰ ਆ, ਉਹਨਾਂ ਦੀ ਦਖਲਅੰਦਾਜ਼ੀ ਹੋਣੀ ਆ, ਤਾਂ ਕੀ ਇਹ ਸਿੱਖ ਪੰਥ ਲਈ ਵੱਡਾ ਸਵਾਲ ਆ ਵੀ ਸਾਡੇ ਕੋਲ ਉਹ ਵਿਦਵਾਨ ਹੈ ਨਹੀਂ, ਸਾਡੇ ਕੋਲ ਉਹ ਧਾਰਮਿਕ ਪੁਰਸ਼ ਹੈ ਨਹੀਂ, ਸਾਡੇ ਕੋਲ ਉਹ ਸ਼ਖਸੀਅਤਾਂ ਹੈ ਨਹੀਂ ਜਿਹੜੇ ਸਿੱਖ ਪੰਥ ਦੇ ਅੰਦਰੂਨੀ ਜਿਹੜੇ ਵਿਵਾਦ।
ਜਾਂ ਹੈਗਾ ਸਾਰਾ ਕੁਛ ਆ, ਫਿਰ ਇਹ ਜਿਹੜੇ ਲੋਕ ਇਹ ਜਾਣਬੁੱਝ ਕੇ ਇਹਨਾਂ ਦੀ ਐਂਟਰੀ ਕਰਵਾ ਰਹੇ ਆ, ਉਹ ਵੀ ਤਾਂ ਕਿਤੇ ਨਾ ਕਿਤੇ ਫਿਰ ਕਸੂਰਵਾਰ ਹੈਗੇ ਆ।
ਹਾਂਜੀ, ਉਹ ਸਾਰੇ ਹੁਣ ਅਸਲ 'ਚ ਕਸੂਰਵਾਰ ਅਕਾਲੀ ਲੀਡਰਸ਼ਿਪ ਆ।
ਹੂੰ
ਗੁਰਿੰਦਰ ਸਿੰਘ ਢਿੱਲੋਂ ਆਇਆ ਦਿੱਲੀ ਸਰਕਾਰ ਦੀ ਤਰਫੋਂ ਆ, ਦਿੱਲੀ ਸਰਕਾਰ ਦੀ ਤਰਫੋਂ ਵਾਇਆ ਸੁਖਬੀਰ ਸਿੰਘ ਬਾਦਲ ਉਹ ਸਿੰਘ ਸਾਹਿਬ ਦੇ ਤੱਕ ਪਹੁੰਚਿਆ ਹੈਗਾ।
ਜੀ ਜੀ। ਹੂੰ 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 ਹੂੰ
ਇਹ ਤਾਂ ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਸੀ ਜਦੋਂ ਦਿੱਲੀ ਸਰਕਾਰ ਦਾ ਆਇਆ ਮੈਸੇਜ, ਸੁਖਬੀਰ ਸਿੰਘ ਬਾਦਲ ਲੱਖ ਉਹਦੇ ਨਾਲ ਮੀਟਿੰਗਾਂ ਕਰੇ, ਠੀਕ ਹੈ ਨਾ।
ਜੀ ਜੀ। ਹੂੰ
ਇਹਨਾਂ ਮੀਟਿੰਗਾਂ ਕਰਕੇ ਹੀ ਅਕਾਲੀ ਦਲ ਦਾ ਆਹ ਬੁਰਾ ਹਾਲ ਹੋਇਆ। ਜੇ ਸੁਖਬੀਰ ਸਿੰਘ ਬਾਦਲ ਨੂੰ ਹਲੇ ਵੀ ਅਕਲ ਨਹੀਂ ਆਈ ਵੀ ਮੈਂ ਇਹਨਾਂ ਲੋਕਾਂ ਨਾਲ ਮੀਟਿੰਗ ਨਹੀਂ ਕਰਨੀ, ਮੈਂ ਆਪਣੇ ਧਰਮ ਕਰਮ ਜਾਂ ਆਪਣੇ ਧਰਮ ਦੇ ਘੇਰੇ ਵਿੱਚ ਆਉਂਦੇ ਸੰਤਾਂ ਨਾਲ ਹੀ ਮੀਟਿੰਗ ਕਰਨੀ ਹੈਗੀ ਆ, ਤਾਂ ਅਕਾਲੀ ਦਲ ਦਾ ਇਹ ਹਾਲ ਨਾ ਹੁੰਦਾ।
ਹੂੰ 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 ਹੂੰ
ਸੋ ਦਿੱਲੀ ਦੇ ਹੁਕਮਾਂ ਤੇ ਗੁਰਿੰਦਰ ਸਿੰਘ ਢਿੱਲੋਂ ਐਕਟਿਵ ਹੁੰਦਾ ਹੈਗਾ। ਉਹ ਸੁਖਬੀਰ ਸਿੰਘ ਬਾਦਲ ਨੂੰ ਹੀ ਚਾਹੀਦਾ ਸੀ ਵੀ ਰੋਕ ਦਿੰਦੇ ਵੀ no, you are not going to meet Giani Harpreet Singh, ਵੀ ਉਹ ਸਾਡੇ ਜਥੇਦਾਰ ਆ, ਹਨਾ।
ਹੂੰ ਜੀ ਜੀ।
ਸੋ ਇਹ ਸੁਖਬੀਰ ਸਿੰਘ ਬਾਦਲ ਨੂੰ ਰੋਕਣਾ ਚਾਹੀਦਾ ਸੀਗਾ।
ਹੂੰ
ਹੁਣ ਜਦੋਂ ਉਹ ਲੋਕ ਇੰਨਾ ਅੱਗੇ ਵੱਧ ਜਾਂਦੇ ਹੈਗੇ ਆ, ਸੋ ਸਿੰਘ ਸਾਹਿਬ ਨੂੰ ਤਾਂ ਇਹ ਆਪਾਂ ਦੱਸਦੇ ਹੈਗੇ ਵੀ ਇੱਕ ਪਤਿਤ ਵਿਅਕਤੀ ਆ ਜਿਹੜੇ ਉਹਨਾਂ ਦਾ ਅਕਾਲ ਤਖਤ ਤੇ ਨਹੀਂ ਹੁੰਦੀ, ਨਹੀਂ ਹੁੰਦੀ ਵੀ ਜਿਹੜਾ ਇੱਕ ਚਾਹੇ ਸਿੱਖ ਹੈਗਾ ਉਹ ਪਤਿਤ ਹੋਇਆ ਵਾ, ਉਹਦੀ ਅਰਦਾਸ ਨਹੀਂ ਹੁੰਦੀ, ਹਨਾ।
ਅਰਦਾਸ ਨਹੀਂ ਹੁੰਦੀ ਜਾਂ ਹੂੰ
ਸੋ ਹੁਣ ਜਦੋਂ ਇਹ ਸਿੱਖੀ ਦੇ ਬਾਣੇ ਵਿੱਚ ਕੋਈ ਵੀ ਹੈ ਸਿੰਘ ਸਾਹਿਬ ਨੂੰ ਮਿਲ ਸਕਦਾ, ਉਹਦੇ ਮਿਲਣ ਦੀ ਕਿਉਂ, ਪਰ ਕਿਉਂਕਿ ਆਇਆ ਉੱਥੋਂ ਹੈਗਾ ਨਾ, ਹੋ ਸਕਦਾ ਸੀ ਸਿੰਘ ਸਾਹਿਬ ਉਹਨੂੰ ਰੋਕ ਦਿੰਦੇ, ਸਿੰਘ ਸਾਹਿਬ ਕੋਲ ਅਥਾਰਟੀ ਹੈ ਵੀ ਨਹੀਂ ਅਸੀਂ ਤੈਨੂੰ ਨਹੀਂ ਮਿਲ ਸਕਦਾ।
ਜੀ ਜੀ। ਹੂੰ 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 ਵੀ ਜੀ ਅਸੀਂ ਨਹੀਂ ਤੈਨੂੰ ਮਿਲਣਾ ਹੈਗਾ। ਜੀ।
ਚਲੋ ਉਹ ਕਿੰਨਾ ਹਾਲਤਾਂ ਵਿੱਚ ਮਿਲੇ ਉਹ ਵੱਖਰੀ ਗੱਲ ਹੈਗੀ ਆ, ਪਰ ਇਹ ਤਾਂ ਉਹਨਾਂ ਲੋਕਾਂ ਨੂੰ ਚਾਹੀਦਾ ਜਿਹੜੇ ਇਹ ਜੇ ਪੰਥ ਵਿਰੋਧੀ ਡੇਰੇਦਾਰਾਂ ਦੀ ਸਿੱਖ ਪੰਥ ਵਿੱਚ ਐਂਟਰੀ ਕਰਾ ਰਹੇ ਆ।
ਹੂੰ ਜੀ ਜੀ। ਹੂੰ
ਇਹ ਸਭ ਤੋਂ ਖਤਰਨਾਕ ਹੈ।
ਹੂੰ
ਅਸੀਂ ਆਪਣੇ ਮਸਲੇ ਆਪ ਹੱਲ ਕਰ ਸਕਦੇ ਹਾਂ।
ਅਸੀਂ ਆਪਣੀ ਕੌਮ ਦੀ ਪਰਿਭਾਸ਼ਾ ਆਪ ਡਿਫਾਈਨ ਕਰ ਸਕਦੇ ਹਾਂ।
ਜੀ ਜੀ
ਸਾਡੇ ਦੁਸ਼ਮਣ ਕੌਣ ਆ, ਸਾਡੇ ਦੋਸਤ ਕੌਣ ਆ, ਇਹ ਸਿੱਖ ਕੌਮ ਨੇ ਡਿਫਾਈਨ ਕਰਨਾ ਹੈਗਾ।
ਹੂੰ
ਕਿਸੇ ਬਾਹਰੀ ਡੇਰੇਦਾਰ ਨੇ, ਸਿੱਖ ਵਿਰੋਧੀ ਨੇ, ਸਿੱਖ ਦੁਸ਼ਮਣ ਨੇ ਜਾਂ ਸਿੱਖਾਂ ਦੇ ਦੁਸ਼ਮਣ ਸਿਸਟਮ ਨੇ ਇਹ ਡਿਫਾਈਨ ਨਹੀਂ ਕਰਨਾ ਵੀ ਸਿੱਖ ਕੀ ਕਰਨ ਜਾਂ ਕੀ ਨਾ ਕਰਨ।
ਜੀ ਜੀ ਬਿਲਕੁਲ ਜੀ। 2 ਤਰੀਕ ਤੋਂ ਬਾਅਦ ਆਪਾਂ ਦੇਖਿਆ ਕਿ ਜਿਸ ਤਰੀਕੇ ਦਾ ਪੂਰਾ ਮਾਹੌਲ ਸੀ, ਜੇ ਆਪਾਂ ਪੋਲੀਟੀਕਲ ਕਲਾਸ ਨੂੰ ਪਾਸੇ ਰੱਖ ਦਈਏ ਤੇ ਜਿਸ ਤਰੀਕੇ ਦਾ ਜਲਾਓ ਕਿ ਅਕਾਲ ਤਖਤ ਸਾਹਿਬ ਦੇ ਜੋ ਫੈਸਲੇ ਆਏ ਗਏ, ਜਿਸ ਤਰੀਕੇ ਦੇ ਨਾਲ ਸੁਣਵਾਈ ਹੋਈ ਹੈਗੀ ਆ, ਸੂਬੇ ਦੇ ਗ੍ਰਹਿ ਮੰਤਰੀ ਦੂਜੇ ਆਪਾਂ ਕਹਿ ਲਈਏ ਜਾਂ ਪਹਿਲੇ ਹੀ ਇੱਕ ਨੰਬਰ ਦੇ ਜਿਹੜੇ ਪਾਵਰਫੁਲ ਜਿਹੜੇ ਵਿਅਕਤੀ ਸੀ, ਹੱਥ ਜੋੜ ਕੇ ਖੜੇ ਸੀ ਆਪਣੀਆਂ ਗਲਤੀਆਂ ਨੂੰ, ਉਸ ਨੂੰ ਜਿਹੜਾ ਸੈਲੀਬ੍ਰੇਟ ਕੱਲਾ ਪੰਜਾਬ ਦੇ ਵਿੱਚ ਹੀ ਨਹੀਂ, ਕੱਲਾ ਪੰਥਕ ਹਲਕਿਆਂ 'ਚ ਨਹੀਂ, ਗੈਰ ਸਿੱਖਾਂ ਨੇ ਵੀ ਕਿਤੇ ਨਾ ਕਿਤੇ ਉਸ ਤੋਂ ਸੇਧ ਲਈ ਜਾਂ ਉਸ ਨੂੰ ਸੈਲੀਬ੍ਰੇਟ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਉਹ ਵੀ ਇਸ ਚੀਜ਼ 'ਚ ਸ਼ਾਮਲ ਹੋਏ ਕਿ ਕਿਤੇ ਨਾ ਕਿਤੇ ਇੱਕ ਚੰਗਾ ਸਿਧਾਂਤ, ਇੱਕ ਚੰਗੀ ਸੰਸਥਾ ਸਿੱਖਾਂ ਦੇ ਕੋਲ ਮੌਜੂਦ ਹੈਗੀ ਹੈ। ਪਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਸਟੇਟ ਦੀ ਐਂਟਰੀ ਹੁੰਦੀ ਹੈ, ਵੱਖਰੇ ਵੱਖਰੇ ਜਿਹੜੇ ਪੈਂਤੜੇ ਆਉਣ ਵਾਲੇ ਦਿਨਾਂ 'ਚ ਕਿਵੇਂ ਵਰਤੇ ਗਏ, ਕਿਵੇਂ ਇਹ ਸਾਰਾ ਕੁਝ ਜਿਹੜਾ ਹੈ ਹੁਣ ਮਾਹੌਲ ਇਹੋ ਜਿਹਾ ਬਣਾ ਦਿੱਤਾ ਗਿਆ ਕਿ ਜਿਹੜੇ ਪੋਲੀਟੀਕਲ ਫੈਸਲੇ ਨੇ ਉਹ ਮੰਨੇ ਹੀ ਨਹੀਂ ਜਾ ਰਹੇ, ਤੇ ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲਾਂ ਦੇ ਵਿੱਚ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਹੈਗਾ।